ਸਨਾ ਕਨਿਆ ਸਿੱਤੇ ਮੁਦਤਾ ਤੋਂ ਸ਼ਸਤਰਾਂ ਦੀ ਪੂਜਾ ਕਰਦੇ ਆ ਰਹੇ ਆ ਅਸੀਂ ਮੰਨਦੇ ਨਹੀਂ ਕਿ ਸ਼ਸਤਰਾਂ ਨਾਲ ਕੋਈ ਪਰਦਵਾਰਾ ਜਾਂ ਧਰਮ ਦਾ ਸਥਾਨ ਵਿਰਸਟ ਹੁੰਦਾ ਹੈ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਸਹਿਬ ਸਰੋਹੀ ਸਹਿਤੀ ਯਹੀ ਹਮਾਰੇ ਪੀਰ ਐਤੇ ਮੇਰੇ ਪੀਰ ਨੇ ਐਤੇ ਮੇਰੇ ਗੁਰੂ ਨੇ ਮੈਂ ਤੇ ਇਹਨਾਂ ਤੋਂ ਮੱਥਾ ਟੇਕੀ ਐਤੇ ਜੈ ਜੈ ਜਗਤਕਾਰਨ ਸਿਸ਼ਟ ਉਵਾਰੰ ਮੰਪਿਤ ਪਾਰੰ ਜੈ ਤੇਗੰ ਤੇ ਸਾਰੀ ਦੁਨੀਆ ਮੱਥਾ ਟੇਕਦੀ ਹੈ 300 ਸਾਲ ਤੋਂ ਮੱਥਾ ਟੇਕਦੀ ਆ ਰਹੀ ਹੈ ਪਿਸਟਲਾਂ ਨੂੰ ਬੰਦੂਕਾਂ ਨੂੰ ਰਿਵਾਲਵਰ ਪੁਰਾਣੀਆਂ ਟੋਪੀਦਾਰ ਬੰਦੂਕਾਂ ਲੰਬੀਆਂ ਲੰਬੀਆਂ ਉੱਥੇ ਪਈਆਂ ਨੇ ਮੱਥਾ ਪੇ ਟੇਕਦੇ ਐ ਇਸ ਵਾਸਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਰਿਹਾ ਹੈ ਪੁਰਾਣੇ ਗੁਰਦੁਆਰਿਆਂ 'ਚ ਉੱਥੇ ਸ਼ਰਧਾਂ ਦਾ ਪ੍ਰਕਾਸ਼ ਹੁੰਦਾ ਰਿਹਾ ਹੈ ਇੱਕ ਮੇਰੇ ਧਨ ਨੂੰ ਸੁਰੱਖਿਅਤ ਰੱਖਦਾ ਹੈ ਇੱਕ ਮੇਰੇ ਮਨ ਨੂੰ ਸੁਰੱਖਿਅਤ ਰੱਖਦਾ ਹੈ ਇਹ ਤੇ ਸਦੀਆਂ ਤੋਂ ਅਸੀਂ ਪੂਜਦੇ ਆਏ ਆ ਤੁਸੀਂ ਕਦੀ ਫਰਾਜ ਨਹੀਂ ਕੀਤਾ ਹੁਣ ਇਤਰਾਜ ਕਰਨ ਦੀ ਲੋੜ ਕੀ ਪੈ ਗਈ ਦੇਸ਼ ਗੁਲਾਮ ਸੀ आजादी दिलाणगे देश आजाद हो गया ਹੁਣ ਇਤਰਾਜ਼ ਇਸ ਵਾਸਤੇ ਇਤਰਾਜ਼ ਕਿਦਰੇ ਹੀ সিংহাসਨ ਤੇ ਨਾ ਬੈਠ ਜਾਣ ਬਸ ਇਸ ਵਾਸਤੇ ਇਤਰਾਜ਼